1984 ਚ ਕਾਂਗਰਸ ਵੱਲੋਂ ਜਿਹੜੀ ਸਪான்ਸਰ ਸਿੱਖ ਕਤਲਿਆਂ ਹੋਇਆ ਸੀ ਉਹਦੇ ਇੱਕ ਅਹਿਮ ਗੋਸ਼ੀ ਸਚਨ ਕੁਮਾਰ ਨੂੰ ਸਜ਼ਾ ਦਾ ਐਲਾਨ ਹੋਇਆ ਹੈ ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਜਿਹੜੀ ਜੁਡੀਸ਼ੀਅਲ ਸਿਸਟਮ ਹੈ ਸਾਡੀ ਅਦਾਲਤ ਦਾ ਧੰਵਾਦ ਕਰਦਾ ਹਾਂ ਬਹੁਤ ਹੀ देर ਨਾਲ ਇਨਸਾਫ ਮਿਲਣ ਜਾ ਰਿਹਾ ਹੈ ਹਾਲਾਂਕਿ ਇੱਕ ਕਈ ਦਹਾਕੇ ਹੋ ਗਏ ਲੋਕਾਂ ਨੂੰ ਇਨਸਾਫ ਮੰਗਦਿਆਂ لیکن ultimately کچھ کچھ نہ کچھ انصاف ضرور ਹੁੰਦਾ ਨਜ਼ਰ ਆ ਰਿਹਾ ਹੈ তো ਮੈਂ ਜਿੱਥੇ ਸਾਡੀ ਅਦਾਲਤਾਂ ਦਾ ਧੰਨਵਾਦ ਕਰਦਾ ਹੈ ਜੁਡੀਕਲ ਸਿਸਟਮ ਦਾ ਧੰਨਵਾਦ ਕਰਦਾ ਹੈ ਉੱਥੇ ਉਮੀਦ ਕਰਦਾ ਹਾਂ ਕਿ ਜਿਹੜੇ ਹੋਰ ਵੀ ਦੋਸ਼ੀ ਹੈ ਸਿੱਕ ਕਤਲੇਆਮ ਦੇ ਜਿਹੜੇ ਜਿਹੜੇ ਲੋਕ ਹੋਰ ਦੋਸ਼ੀ ਹੈ ਉਹਨਾਂ ਨੂੰ ਵੀ ਵੱਧ ਤੋਂ ਵੱਧ ਸਜ਼ਾ ਹੋਊਗੀ ਔਰ ਸੱਜਣ ਕੁਮਾਰ ਨੂੰ ਵੀ ਸਾਡੀ ਜਿਹੜੀ ਅਦਾਲਤ ਹੈ ਸਤਿਕਾਰਯੋਗ ਜਿਹੜੀਆਂ ਅਦਾਲਤਾਂ ਆ ਉਹ ਜਿਆਦਾ ਤੋਂ ਜਿਆਦਾ ਇਹ ਜਿੱਦੀ ਸਜ਼ਾ ਜਰੂਰ ਹੋਣੀ ਚਾਹੀਦੀ 1984 ਚ ਕਾਂਗਰਸ ਵੱਲੋਂ ਜਿਹੜੀ ਸਪੌਂਸਰ ਸਿੱਖ ਕਤਲਿਆਂ ਹੋਇਆ ਸੀ ਉਹਦੇ ਇੱਕ ਅਹਿਮ ਗੋਸ਼ੀ ਸਚਨ ਕੁਮਾਰ ਨੂੰ ਸਜ਼ਾ ਦਾ ਐਲਾਨ ਹੋਇਆ ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਜਿਹੜੀ ਜੁਡੀਸ਼ੀਅਲ ਸਿਸਟਮ ਹੈ ਸਾਡੀ ਅਦਾਲਤਾਂ ਦਾ ਧੰਵਾਦ ਕਰਦਾ ਹਾਂ ਬਹੁਤ ਹੀ देर ਨਾਲ ਇਨਸਾਫ ਮਿਲਣ ਜਾ ਰਿਹਾ ਹੈ ਹਾਲਾਂਕਿ ਇੱਕ ਕਈ ਦਹਾਕੇ ਹੋ ਗਏ ਆ ਲੋਕਾਂ ਨੂੰ ਇਨਸਾਫ ਮੰਗਦਿਆਂ ਨੂੰ ਲੇਕਿਨ ਅਲਟੀਮੇਟਲੀ ਕੁਛ ਕੁਛ ਨਾ ਕੁਛ ਇਨਸਾਫ ਜ਼ਰੂਰ ਹੁੰਦਾ ਨਜ਼ਰ ਆ ਰਿਹਾ ਹੈ ਤੋਂ ਮੈਂ ਜਿੱਥੇ ਸਾਡੀ ਅਦਾਲਤਾਂ ਦਾ ਧੰਨਵਾਦ ਕਰਦਾ ਹਾਂ ਜੀਵਨ ਸਿਸਟਮ ਦਾ ਧੰਨਵਾਦ ਕਰਦਾ ਹਾਂ ਉੱਥੇ ਉਮੀਦ ਕਰਦਾ ਹਾਂ ਕਿ ਜਿਹੜੇ ਹੋਰ ਵੀ ਦੋਸ਼ੀ ਆ ਸਿੱਖ ਕਤਲੇਆਮ ਦੇ ਜਿਹੜੇ ਜਿਹੜੇ ਲੋਕ ਹੋਰ ਦੋਸ਼ੀ ਆ ਉਹਨਾਂ ਨੂੰ ਵੀ ਵੱਦ-ਵੱਦ ਸਜ਼ਾ ਹੋਊਗੀ ਔਰ ਸੱਜਣ ਕੁਮਾਰ ਨੂੰ ਵੀ ਹਾ ਡਿਗਰੀ ਅਦਾਲਤ ਹੈ ਸਫਾਰਜੋਗ ਜਿਹੜੀਆਂ ਅਦਾਲਤਾਂ ਆ ਉਹ ਜਿਆਦਾ ਤੋਂ ਜਿਆਦਾ ਜਿਹੜੀ ਸਜ਼ਾ ਜ਼ਰੂਰ ਹੁੰਦੀ 1984 ਚ ਕਾਂਗਰਸ ਵੱਲੋਂ ਜਿਹੜੀ ਸਪான்ਸਰ ਸਿੱਖ ਕਤਲਿਆਂ ਹੋਇਆ ਸੀ ਉਹਦੇ ਇੱਕ ਅਹਿਮ ਗੋਸ਼ੀ ਸਚਨ ਕੁਮਾਰ ਨੂੰ ਸਜ਼ਾ ਦਾ ਐਲਾਨ ਹੋਇਆ ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਜਿਹੜੀ ਜੁਡੀਸ਼ੀਅਲ ਸਿਸਟਮ ਹੈ ਸਾਡੀ ਅਦਾਲਤਾਂ ਦਾ ਧੰਵਾਦ ਕਰਦਾ ਹਾਂ ਬਹੁਤ ਹੀ देर ਨਾਲ ਇਨਸਾਫ ਮਿਲਣ ਜਾ ਰਿਹਾ ਹੈ ਹਾਲਾਂਕਿ ਇੱਕ ਕਈ ਦਹਾਕੇ ਹੋ ਗਏ ਆ ਲੋਕਾਂ ਨੂੰ ਇਨਸਾਫ ਮੰਗਦਿਆਂ ਨੂੰ ਲੇਕਿਨ ਅਲਟੀਮੇਟਲੀ ਕੁਛ ਕੁਛ ਨਾ ਕੁਛ ਇਨਸਾਫ ਜ਼ਰੂਰ ਹੁੰਦਾ ਨਜ਼ਰ ਆ ਰਿਹਾ ਹੈ ਤੋਂ ਮੈਂ ਜਿੱਥੇ ਸਾਡੀ ਅਦਾਲਤਾਂ ਦਾ ਧੰਨਵਾਦ ਕਰਦਾ ਹਾਂ ਜੁਡੀਕਟਸਿਸਟ ਨੂੰ ਧੰਨਵਾਦ ਕਰਦਾ ਹਾਂ ਉੱਥੇ ਉਮੀਦ ਕਰਦਾ ਹਾਂ ਕਿ ਜਿਹੜੇ ਹੋਰ ਵੀ ਦੋਸ਼ੀ ਹੈ ਸਿੱਕ ਕਤਲੇਆਮ ਦੇ ਜਿਹੜੇ ਜਿਹੜੇ ਲੋਕ ਹੋਰ ਦੋਸ਼ੀ ਹੈ ਉਹਨਾਂ ਨੂੰ ਵੀ ਵੱਧ ਤੋਂ ਵੱਧ ਸਜ਼ਾ ਹੋਊਗੀ ਔਰ ਸੱਜਣ ਕੁਮਾਰ ਨੂੰ ਵੀ ਕਾਡੀ ਜਿਹੜੀ ਅਦਾਲਤ ਹੈ ਸਿਕਾਰ ਜੋ ਉਹ ਜਿਹੜੀਆਂ ਅਦਾਲਤਾਂ ਆ ਉਹ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਸਜ਼ਾ ਜ਼ਰੂਰ ਹੁੰਦੀ ਹੈ